ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ ਤੇ ਸਾਰੀਆਂ ਪਾਰਟੀਆਂ ਵੱਲੋਂ ਆਪਣੇ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਰਿਹਾ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ Shiromani Akali Dal ਵੱਲੋਂ। Shiromani Akali Dal ਦੇ ਪ੍ਰਧਾਨ Sukhbir Singh Badal ਵੱਲੋਂ ਆਪਣੇ ਪਹਿਲੇ ਉਮੀਦਵਾਰ ਦਾ ਐਲਾਨ ਕੀਤਾ ਗਿਆ ਹੈ। ਉਹ ਉਮੀਦਵਾਰ ਹਨ Khadur sahib ਤੋਂ bibi jagir kaur ਜੀ। ਇੱਕ ਜਲਸੇ ਦੇ ਦੌਰਾਨ ਸੰਗਤ ਤੋਂ ਪ੍ਰਵਾਨਗੀ ਲੈ ਕੇ bibi jagir kaur ਜੀ ਦਾ ਨਾਮ ਅਨਾਉਂਸ ਕਰ ਦਿੱਤਾ ਗਿਆ ਤੇ ਅਸੀਂ bibi jagir kaur ਜੀ ਨਾਲ ਮੌਜੂਦ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਕਿਸ ਤਰ੍ਹਾਂ ਲੱਗ ਰਿਹਾ, ਸਭ ਤੋਂ ਪਹਿਲਾਂ ਰਿਐਕਸ਼ਨ ਕਿ ਸੰਗਤ ਦੇ ਵਿੱਚ ਤੁਹਾਡਾ ਨਾਮ ਅਨਾਉਂਸ ਕੀਤਾ ਗਿਆ ਤੇ ਸੰਗਤ ਨੇ ਪ੍ਰਵਾਨਗੀ ਦਿੱਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਮੈਂ ਗੁਰੂ ਸਾਹਿਬ ਜੀ ਦਾ ਧੰਨਵਾਦ ਕਰਦੀ ਹਾਂ, ਜਿਨੇ ਬਹੁਤ ਬਖਸ਼ਿਸ਼ ਕੀਤੀ ਕਿ ਜਦ ਤੋਂ ਤੋਂ ਸੇਵਾ ਮੈਂ ਸ਼ੁਰੂ ਕੀਤੀਆਂ, ਉਦੋਂ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਆਪਣਾ ਮੈਂ ਜੀਵਨ ਜਿਹੜਾ ਉਹ ਧਾਰਮਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਸੇਵਾ, ਸਮਾਜ ਦੀ ਸੇਵਾ ਕੀਤੀ। ਉਸ ਤੋਂ ਬਾਅਦ ਮੈਂ ਬਹੁਤ ਧੰਨਵਾਦ ਕਰਦੀ ਹਾਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸਾਹਿਬ ਜੀ ਦਾ ਤੇ ਪਾਰਟੀ ਦੇ ਸਾਰੇ ਲੀਡਰਾਂ ਦਾ, ਜਿਨ੍ਹਾਂ ਨੇ ਏਡਾ ਵੱਡਾ ਵਿਸ਼ਵਾਸ ਆਪਣੀ ਨਿਮਾਣੀ ਜਿਹੀ ਸੇਵਕ ਵਿੱਚ ਪ੍ਰਗਟਾਇਆ। ਤੇ ਉਹਦੇ ਨਾਲ ਹੀ ਮੈਂ ਸਿਰ ਝੁਕਾਉਂਦੀ ਹਾਂ ਉਹਨਾਂ ਸੰਗਤਾਂ ਦੇ ਅੱਗੇ, ਜਿਨ੍ਹਾਂ ਸੰਗਤਾਂ ਨੇ ਬਾਦਲ ਸਾਹਿਬ ਦੇ ਕੀਤੇ ਐਲਾਨ ਨੂੰ ਜਲਸੇ ਦੇ ਵਿੱਚ ਹੀ, ਦੋਹਾਂ ਜਲਸਿਆਂ ਵਿੱਚ ਹੀ ਬਹੁਤ ਖੁਸ਼ੀ ਦੇ ਨਾਲ ਪ੍ਰਵਾਨ ਕੀਤਾ। ਮੈਂ ਉਹਨਾਂ ਸੰਗਤਾਂ ਅੱਗੇ ਵੀ ਸਿਰ ਝੁਕਾਉਂਦੀ ਹਾਂ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੀ ਹਾਂ ਤੇ ਆਪਣੇ ਪ੍ਰਧਾਨ ਸਾਹਿਬ ਤੇ ਬਾਕੀ ਲੀਡਰਾਂ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਏਡਾ ਵੱਡਾ ਵਿਸ਼ਵਾਸ ਇਸ ਬਹੁਤ ਹੀ ਨਿਮਾਣੀ ਜਿਹੀ ਸੇਵਕ ਵਿੱਚ ਪ੍ਰਗਟਾਇਆ। ਇਹੀ ਮੇਰੀ ਇੱਕ ਜਿਹੜੀ ਉਹਨਾਂ ਦੇ ਧੰਨਵਾਦ ਵਜੋਂ ਮੈਂ ਕਹਿਣਾ ਚਾਹਾਂਗੀ।
ਬੀਬੀ ਜੀ, ਹੁਣ ਤੱਕ ਵਿਧਾਨ ਸਭਾ ਚੋਣਾਂ ਲੜੀਆਂ ਨੇ, ਲੋਕ ਸਭਾ ਚੋਣ ਦੀ ਹੁਣ ਜ਼ਿੰਮੇਵਾਰੀ ਆਈ ਹੈ, ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਜ਼ਿੰਮੇਵਾਰੀ ਕਿੱਦਾਂ ਨਿਭਾਵਾਂ?
ਜ਼ਿੰਮੇਵਾਰੀ ਕੋਈ ਵੀ ਹੋਵੇ, ਜੇ ਕਿਸੇ ਮਨੁੱਖ ਨੇ ਨਿਭਾਉਣੀ ਹੋਵੇ ਤੇ ਹਰ ਜ਼ਿੰਮੇਵਾਰੀ ਜਿਹੜੀ ਹੈ ਉਹ ਬੜੀ ਚੁਣੌਤੀਆਂ ਭਰੀ ਹੁੰਦੀ ਹੈ। ਪਹਿਲਾਂ ਵੀ ਵਿਧਾਨ ਸਭਾ ਦੀ ਜਿਹੜੀ ਜ਼ਿੰਮੇਵਾਰੀ ਨਿਭਾਈ ਸੀ, ਉਹ ਵੀ ਮੇਰਾ ਖਿਆਲ ਹੈ ਕਿ ਜਿੰਨਾ ਕੁ ਸਮਾਂ ਮੈਨੂੰ ਮਿਲਿਆ, ਮੈਂ ਆਪਣੇ ਪੂਰੇ ਯਤਨ ਕੀਤੇ ਹੈ ਕਿ ਮੈਂ ਆਪਣੀ ਡਿਊਟੀ ਨਾਲ ਇਨਸਾਫ ਕਰ ਸਕਾਂ, ਇਲਾਕੇ ਦੇ ਲੋਕਾਂ ਨਾਲ ਇਨਸਾਫ ਕਰ ਸਕਾਂ ਤੇ ਆਪਣੇ ਪੰਜਾਬ ਦੇ ਵਿਕਾਸ, ਪੰਜਾਬ ਦੀ ਖੁਸ਼ਹਾਲੀ, ਪੰਜਾਬ ਦੀਆਂ ਜ਼ਿੰਮੇਵਾਰੀਆਂ ਜਿੱਥੇ ਨਾਲ ਨਾਲ ਨਿਭਾਈਆਂ, ਉੱਥੇ ਨਾਲ ਨਾਲ ਆਪਣੇ ਇਲਾਕੇ ਵਿੱਚ ਕੋਈ ਕਸਰ ਨਹੀਂ ਛੱਡੀ ਜਿਹੜੀਆਂ ਕਿ ਪੰਜਾਬ ਦੀਆਂ ਸਰਕਾਰ ਦੀਆਂ ਸਾਰੀਆਂ ਨੀਤੀਆਂ ਨੂੰ ਘਰ ਘਰ ਨਾ ਪਹੁੰਚਾਇਆ ਗਿਆ ਹੋਵੇ। ਸੋ ਜਿੱਥੇ ਤੱਕ ਇਸ ਵਾਰੀ ਪਾਰਲੀਮੈਂਟ ਦੀ ਗੱਲ ਹੈ। ਦੇਖੋ, ਇੱਕ ਬੰਦੇ ਨੇ ਜਿਸ ਨੇ ਆਪਣਾ ਧਰਮ ਹੀ ਸਮਝਿਆ ਹੋਵੇ ਸੇਵਾ, ਤੇ ਉਹ ਸੇਵਾ ਨੂੰ ਨਿਭਾਉਣ ਵਾਸਤੇ ਉਹਦੇ ਵਾਸਤੇ ਹਰ ਵੇਲੇ ਚੁਣੌਤੀ ਹੁੰਦੀ ਹੈ। ਕੋਈ ਵੀ ਚੀਜ਼ ਹੈ, ਜ਼ਿੰਮੇਵਾਰੀ ਛੋਟੀ ਹੈ, ਵੱਡੀ ਹੈ, ਮੈਂ ਕਹਿੰਦੀ ਜਿਹਨੇ ਕਰਨੀ ਹੈ ਉਹਨੂੰ ਹਰ ਚੀਜ਼ ਵੱਡੀ ਹੈ। SGPC ਦੇ ਵਿੱਚ ਮੈਂ ਪ੍ਰਧਾਨ ਬਣੀ। ਮੇਰਾ ਖਿਆਲ ਹੈ ਕਿ ਜੇ ਪਾਰਲੀਮੈਂਟ ਦੀ ਗੱਲ ਕਰ ਲਈਏ ਕਿ ਭਾਰਤ ਸਰਕਾਰ ਦੀਆਂ ਨੀਤੀਆਂ ਨੂੰ ਘਰ ਘਰ ਪਹੁੰਚਾਉਣਾ, ਭਾਰਤ ਸਰਕਾਰ ਵੱਲੋਂ ਦਿੱਤੀਆਂ ਸਹਾਇਤਾ ਨੂੰ ਜਾਂ ਜਿਹੜੀਆਂ ਸੁਵਿਧਾਵਾਂ ਨੂੰ ਲੋਕਾਂ ਤੱਕ ਪਹੁੰਚਾਉਣਾ, ਆਪਣੇ ਇਲਾਕੇ ਦੀਆਂ ਮੁਸ਼ਕਲਾਂ ਨੂੰ ਭਾਰਤ ਸਰਕਾਰ ਦੇ ਵਿੱਚ ਸੈਂਟਰ ਵਿੱਚ ਜਾ ਕੇ ਰੱਖਣਾ, ਲੋਕਾਂ ਦੀਆਂ ਸੁਵਿਧਾਵਾਂ ਆਉਣ ਇਹ ਪੁਰਜ਼ੋਰ ਯਤਨ ਕਰਨੇ, ਹਰ ਵਰਗ ਨੂੰ ਖੁਸ਼ ਰੱਖਣਾ, ਭਾਵੇਂ ਇੱਕ ਮਨੁੱਖ ਨਹੀਂ ਰੱਖ ਸਕਦਾ ਪਰ ਫਿਰ ਵੀ ਯਤਨ ਕਰਨੇ, ਇਹ ਮੇਰਾ ਇੱਕ ਬਹੁਤ ਵੱਡਾ ਧਰਮ ਹੋਵੇਗਾ। ਤੇ ਜੇ ਮੈਂ ਸਮਝਦੀ ਹਾਂ ਕਿ ਸਾਰੇ ਵਰਲਡ ਦੇ ਸਿੱਖਾਂ ਦੀ ਉਹ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਸ ਦੀ ਮੈਂ ਮੁੱਖ ਸੇਵਾਦਾਰ ਰਹੀ ਹਾਂ, ਜੇ ਉਹ ਸਾਰੇ ਸਿੱਖਾਂ ਦੀ ਐਡੀ ਵੱਡੀ ਸੰਸਥਾ ਦੀ ਮੁਖੀ ਹੋਣ ਦੇ ਨਾਤੇ ਮੈਂ ਜ਼ਿੰਮੇਵਾਰੀ ਨਿਭਾਈ ਹੈ, ਤੇ ਮੈਂ ਕੋਸ਼ਿਸ਼ ਕੀਤੀ ਹੈ ਕਿ ਆਪਣੇ ਯਤਨਾਂ ਦੇ ਨਾਲ ਪੂਰੀ ਤਨਦੇਹੀ ਦੇ ਨਾਲ ਸੇਵਾ ਕਰਕੇ ਲੋਕਾਂ ਦੀਆਂ ਭਾਵਨਾਵਾਂ ਦੇ ਉੱਤੇ ਖਰੀ ਉਤਰਾਂ। ਕਮੀਆਂ ਵੀ ਰਹੀਆਂ ਹੋਣਗੀਆਂ, ਕਮਜ਼ੋਰੀਆਂ ਵੀ ਰਹੀਆਂ ਹੋਣਗੀਆਂ, ਪਰ ਆਪਣੇ ਮੇਰੇ ਪੂਰੇ ਯਤਨ ਸਨ ਕਿ ਪੂਰੀ ਸੁਹਿਰਦਤਾ ਦੇ ਨਾਲ, ਇਮਾਨਦਾਰੀ ਦੇ ਨਾਲ ਤੇ ਪੂਰੇ ਯਤਨਾਂ ਦੇ ਨਾਲ ਆਪਣੀ ਜ਼ਿੰਮੇਵਾਰੀ ਨਿਭਾਵਾਂ ਤੇ ਆਪਣੀ ਕੁਰਸੀ ਦੇ ਨਾਲ ਇਨਸਾਫ ਕਰਾਂ। ਤੇ ਮੈਂ ਸਮਝਦੀ ਹਾਂ ਕਿ ਉਹਦੇ ਨਾਲ ਇਹ ਵੱਡੀ ਜ਼ਿੰਮੇਵਾਰੀ ਨਹੀਂ, ਕਿਉਂਕਿ ਇਹ ਤੇ ਇੱਕ ਹਲਕੇ ਦੀ ਨੁਮਾਇੰਦਗੀ ਹੈ, ਉਹ ਸਾਰੇ ਵਰਲਡ ਦੇ ਸਿੱਖਾਂ ਦੀ ਨੁਮਾਇੰਦਗੀ ਸੀ। ਜੇ ਵਰਲਡ ਦੇ ਸਿੱਖਾਂ ਦੀ ਨੁਮਾਇੰਦਗੀ ਨੂੰ ਅੱਗੇ ਮੈਂ ਨਿਭਾ ਚੁੱਕੀ ਹਾਂ, ਤਾਂ ਇਹ ਤਾਂ ਇੱਕ ਹਲਕੇ ਦੀ ਨੁਮਾਇੰਦਗੀ ਹੈ ਜਾਂ ਪੰਜਾਬ ਦੇ ਲੋਕਾਂ ਦੀ ਨੁਮਾਇੰਦਗੀ ਹੈ ਜਾਂ ਪੰਜਾਬ ਦੀਆਂ ਮੁਸ਼ਕਲਾਂ ਨੂੰ ਉੱਥੇ ਸਿੱਖਾਂ ਦੀ ਨੁਮਾਇੰਦਗੀ ਨੂੰ, ਪੰਜਾਬੀਆਂ ਦੀ ਨੁਮਾਇੰਦਗੀ ਨੂੰ ਉੱਥੇ ਮੈਂ ਜਾ ਕੇ ਕਰਾਂ ਤੇ ਇਹਨਾਂ ਦੀ ਆਵਾਜ਼ ਬੁਲੰਦ ਕਰਾਂ। ਮੇਰਾ ਖਿਆਲ ਹੈ ਕਿ ਮੇਰੇ ਵਾਸਤੇ ਹਰ ਕੰਮ ਮੈਂ ਚੁਣੌਤੀ ਤੇ ਲੈਣੀ ਹੈ, ਪਰ ਮੈਂ ਉਹਦੇ ਵਿੱਚ ਪੂਰੀ ਤਰ੍ਹਾਂ ਇਹ ਮੈਨੂੰ ਪੂਰਾ ਵਿਸ਼ਵਾਸ ਹੈ।
ਜੀ, ਜੇ ਗੱਲ ਕੀਤੀ ਜਾਵੇ Shiromani Akali Dal ਬਾਦਲ ਇਸ ਵਾਰੀ ਕਿੰਨਾ ਮੁੱਦਿਆਂ ਤੇ ਚੋਣ ਲੜਨ ਦੀ ਤਿਆਰੀ ਕਰ ਰਿਹਾ?
ਦੇਖੋ, Shiromani Akali Dal ਇੱਕ ਤੇ ਪਾਰਟੀ ਦਾ ਨਾਂ ਹੈ Shiromani Akali Dal. ਸਾਡੇ ਪ੍ਰਧਾਨ ਨੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਾਡੇ ਸਰਪ੍ਰਸਤ ਨੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ। ਇਹਨਾਂ ਨੇ ਹਮੇਸ਼ਾ ਮੁੱਦੇ ਉਹ ਲਏ ਹੈ ਜਿਹੜੇ ਪੰਜਾਬ ਦੇ ਹਿੱਤ 'ਚ ਹੋਣ, ਪੰਜਾਬੀਆਂ ਦੀ ਚੰਗੀ ਸੋਚ ਨੂੰ ਉਭਾਰਨ ਤੇ ਪੰਜਾਬ ਦੇ ਲੋਕਾਂ ਦੀ ਖੁਸ਼ਹਾਲੀ ਹੋਵੇ, ਦੇਸ਼ ਦੀ ਖੁਸ਼ਹਾਲੀ ਹੋਵੇ, ਦੇਸ਼ ਦੀ ਹਿੱਤਾਂ ਦੀ ਰਾਖੀ ਹੋਵੇ, ਪੰਜਾਬ ਦੀ ਆਵਾਜ਼ ਬਣ ਕੇ ਦੇਸ਼ ਦੇ ਵਿੱਚ ਜਾ ਕੇ, ਸਰਕਾਰ ਦੇ ਵਿੱਚ ਜਾ ਕੇ ਅਸੀਂ ਗੱਲ ਕਰੀਏ। ਉਹਦੇ ਨਾਲ ਸੰਬੰਧਿਤ ਹੋਣਗੇ ਇਕਨੋਮਿਕਲੀ, ਐਜੂਕੇਸ਼ਨਲੀ, ਹੈਲਥ ਪੱਖੋਂ ਤੇ ਇਨਫਰਾਸਟ੍ਰਕਚਰ ਡਿਵੈਲਪ ਕਰਨ ਪੱਖੋਂ ਤੇ ਦੇਸ਼ ਦੀਆਂ ਸਰਹੱਦਾਂ ਨੂੰ ਮਜ਼ਬੂਤ ਕਰਨ ਵਾਸਤੇ ਸਾਰੇ ਦੁਨੀਆ ਦੇ ਵਿੱਚ ਸਾਡੇ ਦੇਸ਼ ਦਾ ਨਾਂ ਉੱਚਾ ਹੋਵੇ ਤੇ ਪੰਜਾਬ ਦਾ ਵਿਕਾਸ ਉਸ ਟੀਚੇ ਨੂੰ ਛੂਹਵੇ ਜਿਹੜਾ ਟੀਚਾ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਸ਼ੁਰੂ ਤੋਂ ਲੈ ਕੇ ਆਪਣਾ ਮਿਸ਼ਨ ਬਣਾਇਆ ਤੇ ਆਪਣੇ ਪੰਜਾਬ ਦਾ ਨਾਮ ਦੁਨੀਆ 'ਚ ਨੰਬਰ 1 ਤੇ ਹੋਵੇ।
ਹੁਣ ਜੇ ਗੱਲ ਕਰੀਏ ਤੁਹਾਡੇ ਹਲਕੇ ਦੀ, Khadur sahib ਹਲਕੇ 'ਚ ਕਿਹੜੇ ਮੁੱਦੇ ਤੁਹਾਡੇ ਮੁੱਖ ਤੌਰ ਤੇ ਰਹਿਣਗੇ, ਕਿਹੜੇ ਕੰਮ ਜ਼ਿਆਦਾ?
ਦੇਖੋ, ਮੁੱਦੇ ਤੇ ਵੱਖ-ਵੱਖ ਹਲਕਿਆਂ ਦੇ ਵੱਖ-ਵੱਖ ਵੀ ਹੁੰਦੇ ਹੈ, ਪਰ ਮੇਨ ਜਿਹੜੇ ਹੁੰਦੇ ਆ ਮੁੱਦੇ ਉਹ ਪੰਜਾਬ ਦੇ ਸਾਰੇ ਲੋਕਾਂ ਦੇ ਸਾਂਝੇ ਹੁੰਦੇ ਆ। ਅਜੇ ਤੱਕ ਕਿਉਂਕਿ Khadur sahib ਹਲਕੇ ਦੇ ਵਿੱਚ ਜ਼ਿਆਦਾ ਬਾਰਡਰ ਏਰੀਆ ਪੈਂਦਾ, ਬਾਰਡਰ ਨਾਲ ਸੰਬੰਧਿਤ ਮੁੱਦੇ ਵੀ ਹੋਣਗੇ ਔਰ ਜ਼ਿਆਦਾ ਜਿਹੜਾ ਉੱਥੇ ਭਾਵਨਾਵਾਂ ਜਿਹੜੀਆਂ ਉਹ ਗੁਰੂ ਪੰਥ ਨਾਲ ਜੁੜੀਆਂ ਹੋਈਆਂ ਲੋਕਾਂ ਦੀਆਂ। ਜਦੋਂ ਵੀ ਕਿਤੇ ਪੰਥ ਉੱਤੇ ਪੀੜ ਬਣਦੀ ਹੈ, ਜਦੋਂ ਵੀ ਸਿੱਖ ਕੌਮ ਤੇ ਪੀੜ ਬਣਦੀ ਹੈ, ਜਦੋਂ ਮਨੁੱਖਤਾ ਤੇ ਪੀੜ ਬਣਦੀ ਹੈ, ਜਦੋਂ ਔਰਤਾਂ ਤੇ, ਨੌਜਵਾਨਾਂ ਤੇ, ਬਜ਼ੁਰਗਾਂ ਤੇ ਕੋਈ ਪੀੜ ਬਣਦੀ ਹੈ, ਉਹਦੀ ਆਵਾਜ਼ ਬੁਲੰਦ ਕਰਨੀ ਮੇਰਾ ਬਹੁਤ ਵੱਡਾ ਇੱਕ ਸੰਕਲਪ ਹੋਏਗਾ, ਕਿਉਂਕਿ ਉਹਨਾਂ ਲੋਕਾਂ ਨੂੰ ਰਾਹਤ ਹੀ ਉਦੋਂ ਮਿਲੇਗੀ ਜਦੋਂ ਉਹਨਾਂ ਦਾ ਦੁੱਖ ਦਰਦ ਜਿਹੜਾ ਉਹ ਉੱਥੇ ਦੱਸਿਆ ਜਾਵੇ, ਉਹਨਾਂ ਦੀਆਂ ਮੁਸ਼ਕਲਾਂ ਦੱਸੀਆਂ ਜਾਣ ਔਰ ਉਹਨਾਂ ਦੇ ਵਿਕਾਸ ਦੇ ਕਾਰਜ ਜਿੱਥੇ ਕਰਨੇ ਆ ਉਹਨਾਂ ਨੂੰ ਮਾਨਸਿਕ ਤੌਰ ਦੇ ਉੱਤੇ ਵੀ ਤਸੱਲੀ ਹੋਵੇ ਕਿ ਉਹਨਾਂ ਨੇ ਆਪਣਾ ਕੋਈ ਨੁਮਾਇੰਦਾ ਉੱਥੇ ਭੇਜਿਆ ਸੀ ਤੇ ਉਹਨਾਂ ਨੂੰ ਮਾਨਸਿਕ ਤੌਰ ਤੇ ਉਦੋਂ ਸ਼ਾਂਤੀ ਆਉਣੀ ਹੈ ਜਦੋਂ ਉਹ ਬਾਰਡਰ ਦਾ ਜਿਹੜਾ ਹਮੇਸ਼ਾ ਉਹਨਾਂ ਨੂੰ ਡਰ ਰਹਿੰਦਾ, ਬਾਰਡਰ ਦੇ ਉੱਤੇ ਬਾਹਰੀ ਤਾਕਤਾਂ ਜਦੋਂ ਹਮਲੇ ਕਰਦੀਆਂ ਉਹਦੇ ਉੱਤੇ ਉਹਨਾਂ ਨੂੰ ਬੜੀ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਮੇਰਾ ਖਿਆਲ ਹੈ ਕਿ ਜ਼ਿਆਦਾ ਤੌਰ ਦੇ ਉੱਤੇ ਇੱਕ ਜਿਹੜੀ ਨੌਜਵਾਨੀ ਹੈ ਉਹ ਅੱਜ ਬਹੁਤ ਗੁੰਮਰਾਹਕੁਨ ਪ੍ਰਚਾਰ ਵਿੱਚ ਆ ਗਈ ਔਰ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਆ ਕਿ ਅੱਜ ਉਹਨਾਂ ਦੇ ਕਾਂਗਰਸ ਦੀ ਪਾਰਟੀ ਦੇ ਲੀਡਰ ਬੋਲ ਰਹੇ ਹੈ। ਕੱਲ੍ਹ ਮੈਂ ਬੜੀ ਪੜ੍ਹ ਕੇ ਹੈਰਾਨ ਹੋ ਰਹੀ ਸੀ ਤੇ ਮੈਨੂੰ ਇਸ ਗੱਲ ਦਾ ਗਿਆਨ ਵੀ ਹੋਇਆ ਕਿ ਸੱਚਾਈ ਜਿਹੜੀ ਸੀ ਉਹ ਅੱਜ ਕਾਂਗਰਸ ਦੇ ਲੀਡਰ ਵੀ ਬੋਲ ਰਹੇ ਹੈ। ਸਰਦਾਰ ਸ਼ਮਸ਼ੇਰ ਸਿੰਘ ਦੂਲੋ, ਜਿਹੜੇ ਕਿ ਭਾਰਤ ਸਰਕਾਰ 'ਚ ਵੀ ਰਹੇ, ਜਿਹੜੇ ਕਿ ਕਾਂਗਰਸ ਦੇ ਸਾਬਕਾ ਪ੍ਰਧਾਨ ਨੇ, ਉਹਨਾਂ ਲੋਕਾਂ ਨੇ ਵੀ ਗੱਲ ਕਹੀ ਕਿ ਅੱਜ ਨਸ਼ੇ ਜਿਹੜੇ ਹੈ ਪਹਿਲਾਂ ਨਾਲੋਂ 10 ਗੁਣਾ ਵੱਧ ਗਏ, ਜਿਹੜੀ ਮੁਲਕ ਦੀ ਇੱਕ ਬਹੁਤ ਵੱਡੀ ਮੁਸੀਬਤ ਹੈ। ਤੇ ਪੰਜਾਬ ਸਰਕਾਰ ਦੇ ਮੁਖੀ ਨੇ ਸ਼੍ਰੀ ਗੁਟਕਾ ਸਾਹਿਬ ਫੜ ਕੇ ਕਿਹਾ ਸੀ ਕਿ ਨਸ਼ੇ ਮੈਂ 4 ਹਫ਼ਤੇ 'ਚ ਖਤਮ ਕਰਾਂਗਾ, ਤੇ ਉਹੀ ਸਰਕਾਰ, ਉਹੀ ਪਾਰਟੀ ਦਾ ਸਾਬਕਾ ਪ੍ਰਧਾਨ ਉਹ ਕਹਿ ਰਿਹਾ ਕਿ 4 ਹਫ਼ਤੇ 'ਚ ਖਤਮ ਕਰਨ ਦਾ ਜੇ ਸੰਕਲਪ ਲਿਆ ਸੀ ਉਹ ਅੱਜ 2 ਸਾਲ ਤੋਂ ਵੱਧ ਸਮਾਂ ਹੋ ਗਿਆ, ਘਟਣ ਦੀ ਬਜਾਏ ਵਧਿਆ। ਤੇ ਉਹਨਾਂ ਹਲਕਿਆਂ ਵਿੱਚੋਂ ਜਿਹੜੇ ਲੋਕ ਪੁਸ਼ਤ ਪਨਾਹੀ ਕਰ ਰਹੇ ਹੈ ਸਾਡੇ ਲੀਡਰ ਕਾਂਗਰਸ ਦੇ, ਉਹੀ ਬੰਦੇ ਫੜੇ ਜਾ ਰਹੇ ਆ ਜਿਹੜੇ ਕਾਂਗਰਸ ਨਾਲ ਸੰਬੰਧਿਤ ਹੋਣ। ਸੋ ਇਹ ਚੀਜ਼ਾਂ ਜਿਹੜੀਆਂ ਬੜੀਆਂ ਉੱਥੇ ਚੁਣੌਤੀ ਭਰੀਆਂ ਨੇ। ਉਸ ਇਲਾਕੇ ਦੇ ਵਿੱਚ ਲੋਕ ਗੁਰੂ ਸਾਹਿਬ ਨੂੰ ਮੰਨਣ ਵਾਲੇ ਲੋਕ ਹੈ, ਗੁਰੂ ਤੇ ਭਰੋਸਾ ਕਰਨ ਵਾਲੇ ਲੋਕ ਹੈ, ਪੰਥਕ ਸੋਚ ਵਾਲੇ ਲੋਕ ਹੈ, ਪਰ ਜਿਨ੍ਹਾਂ ਲੋਕਾਂ ਨੇ ਇਹ ਜ਼ਹਿਰ ਉਸ ਇਲਾਕੇ 'ਚ ਪਾਇਆ, ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਈਕੋਲੋਜੀਕਲੀ ਵੀ ਉਹਨਾਂ ਨੂੰ ਧਾਰਮਿਕ ਤੌਰ ਤੇ ਵੀ ਤੇ ਵੈਸੇ ਵੀ ਐਜੂਕੇਟ ਕਰਕੇ ਲੋਕਾਂ ਨੂੰ ਇੱਧਰ ਮੋੜਿਆ ਜਾਵੇ, ਤਾਂ ਜੋ ਉਹ ਇਸ ਮਾੜੀ ਅਲਾਮਤ ਤੋਂ ਬਚ ਸਕਣ ਅਤੇ ਜੋ ਜ਼ਹਿਰ ਉਸ ਇਲਾਕੇ 'ਚ ਕਾਂਗਰਸ ਦੇ ਲੋਕਾਂ ਵੱਲੋਂ ਜਾਂ ਮਾੜੇ ਅਨਸਰਾਂ ਵੱਲੋਂ ਫੈਲਾਇਆ ਜਾ ਰਿਹਾ, ਉਹਨੂੰ ਖਤਮ ਕੀਤਾ ਜਾ ਸਕੇ।
ਜੀ ਬਿਲਕੁਲ, ਜਿਵੇਂ ਤੁਸੀਂ ਕਹਿ ਰਹੇ ਕਿ ਉੱਥੇ ਪੰਥਕ ਵੋਟ ਬਹੁਤ ਜ਼ਿਆਦਾ, ਤੁਹਾਨੂੰ ਇਸ ਦਾ ਫਾਇਦਾ ਮਿਲੇਗਾ?
ਦੇਖੋ, ਫਾਇਦਾ ਮੈਨੂੰ ਇਹ ਨਹੀਂ ਕਿ ਮੈਂ ਕੋਈ ਇੱਕ ਉਸ ਗੱਲ ਦੇ ਉੱਤੇ
ਪਾਰਟੀ ਨੂੰ ਫਾਇਦਾ ਮਿਲੇਗਾ।
ਪਾਰਟੀ ਨੂੰ ਇਹ ਫਾਇਦਾ ਜੀ ਕਿ ਜਿਹੜੀ Shiromani Akali Dal ਹੈ, ਉਹ ਹਮੇਸ਼ਾ ਸਿਧਾਂਤਿਕ ਤੌਰ ਦੇ ਉੱਤੇ ਗੁਰੂ ਦੇ ਸਿਧਾਂਤ ਨਾਲ ਤੁਰਦੀ ਹੈ, ਗੁਰੂ ਦੇ ਫਲਸਫੇ ਨੂੰ ਲੈ ਕੇ ਤੁਰਦੀ ਹੈ। ਔਰ ਉਹ ਲੋਕ ਜਿਹੜੇ ਹੈ, ਖਾਸ ਕਰਕੇ ਮਾਝੇ ਦੀ ਧਰਤੀ ਹੈ, ਉਹ ਜਰਨੈਲਾਂ ਦੀ ਧਰਤੀ ਹੈ, ਕੁਰਬਾਨੀਆਂ ਚੋਂ ਨਿਕਲੀ ਉਹ ਸਾਰੀ ਲੋਕਾਂ ਦੀ ਸੋਚ ਹੈ। ਸ਼ਹੀਦਾਂ ਤੇ ਕੁਰਬਾਨੀਆਂ ਦਾ ਜੋ ਇਤਿਹਾਸ ਪੜ੍ਹੀਏ ਤੇ ਬਹੁਤਾ ਜਿਹੜਾ ਉਹ ਮਾਝੇ ਨਾਲ ਸੰਬੰਧਿਤ ਹੈ। ਗੁਰੂ ਸਾਹਿਬਾਨਾਂ ਦੇ ਜਿੰਨੇ ਅਸਥਾਨ ਹੈ, ਵੱਧ ਤੋਂ ਵੱਧ ਜਿਹੜੇ ਹੈ ਉਹ ਸਥਾਨ ਉੱਥੇ ਹੈ। ਤੇ ਮੈਨੂੰ ਇਸ ਗੱਲ ਦਾ ਵੀ ਮਾਣ ਹੋ ਰਿਹਾ ਹੈ ਕਿ ਮੈਂ ਉਸ ਇਲਾਕੇ 'ਚ ਸੇਵਾ ਕਰਨ ਦਾ ਮੈਨੂੰ ਮੌਕਾ ਮਿਲ ਰਿਹਾ ਹੈ ਜਿੱਥੋਂ ਮਾਤਾ ਭਾਗੋ ਵਰਗੀਆਂ ਸ਼ੇਰਨੀਆਂ ਪੈਦਾ ਹੋਈਆਂ, ਜਿੱਥੋਂ ਮਾਤਾ ਭਾਗੋ ਵਰਗੀ ਮਹਾਨ ਸਾਡੀ ਔਰਤਾਂ ਦੇ ਮਾਣਮਤੀ ਇਤਿਹਾਸ ਨੂੰ ਉਹਨੇ ਵਧਾਇਆ ਸੀ। ਉਹ ਮਾਤਾ ਭਾਗੋ ਜੀ ਨੇ ਜਦੋਂ ਗੁਰੂ ਸਾਹਿਬ ਦੇ ਨਾਲ ਤੋੜ ਕੇ ਆਏ ਸਿੰਘਾਂ ਨੂੰ ਜਾ ਕੇ ਫਿਰ ਟੁੱਟੀ ਗੰਢੀ ਸੀਗੀ, ਉਸ ਸਥਾਨ ਦੇ ਉੱਤੇ ਮੈਨੂੰ ਸੇਵਾ ਕਰਨ ਦਾ ਜਿਹੜਾ ਮੌਕਾ ਮਿਲ ਰਿਹਾ, ਮੈਂ ਆਪਣੇ ਆਪ ਨੂੰ ਸੁਭਾਗੀ ਸਮਝਦੀ ਹਾਂ ਤੇ ਖੁਸ਼ਕਿਸਮਤ ਸਮਝਦੀ ਹਾਂ ਕਿ ਜੇ ਮਾਤਾ ਭਾਗੋ ਨੇ ਉੱਥੋਂ ਲਲਕਾਰ ਕੇ ਗੁਰੂ ਨਾਲ ਟੁੱਟਿਆਂ ਨੂੰ ਸਿੱਖੀ ਦੇ ਸਿਧਾਂਤ ਤੇ ਮੁੜ ਕੇ ਪਹਿਰੇਦਾਰੀ ਕਰਨ ਵਾਸਤੇ ਜਾ ਕੇ ਗੁਰੂ ਨਾਲ ਜੋੜਿਆ ਸੀ, ਉਸੇ ਤਰ੍ਹਾਂ ਮੇਰੇ ਉੱਤੇ ਵੀ ਗੁਰੂ ਕਿਰਪਾ ਕਰੇ ਕਿ ਮਾਤਾ ਭਾਗੋ ਜੀ ਦੀਆਂ, ਮਾਤਾ ਭਾਗ ਕੌਰ ਜੀ ਦੀਆਂ ਮੇਰੇ ਤੇ ਅਸੀਸਾਂ ਹੋਣ। ਮੈਂ ਆਪਣੀ ਮਾਂ ਮਾਤਾ ਭਾਗ ਕੌਰ ਤੇ ਮਾਤਾ ਸਾਹਿਬ ਕੌਰ ਜੀ ਦੀਆਂ ਅਸੀਸਾਂ ਲੈ ਕੇ ਉੱਥੋਂ ਦੀਆਂ ਭੈਣਾਂ ਦੀ, ਉੱਥੋਂ ਦੇ ਵੀਰਾਂ ਦੀ, ਉੱਥੇ ਨੌਜਵਾਨਾਂ ਦੀ, ਉੱਥੋਂ ਦੇ ਬਜ਼ੁਰਗਾਂ ਦੀ ਸੇਵਾ ਜਿਹੜੀ ਹੈ ਉਹ ਤਨਦੇਹੀ ਨਾਲ ਪੰਥਕ ਤੌਰ ਤੇ ਵੀ ਕਰ ਸਕਾਂ, ਧਾਰਮਿਕ ਤੌਰ ਤੇ ਵੀ ਕਰ ਸਕਾਂ ਤੇ ਸਿੱਖ ਇਤਿਹਾਸ ਵਿੱਚ ਜਿਹੜੇ ਨਾਂ ਉਹਨਾਂ ਨੇ ਰੋਸ਼ਨ ਕੀਤੇ ਹੈ, ਉਹ ਕਿਤੇ ਗੁਰੂ ਕਿਰਪਾ ਕਰ ਦੇਵੇ, ਉਹਨਾਂ ਦੇ ਪਾਏ ਪੂਰਨੇ ਤੇ ਚੱਲ ਕੇ ਮੈਂ ਵੀ ਆਪਣੀ ਜ਼ਿੰਮੇਵਾਰੀ ਨਿਭਾ ਸਕਾਂ।
ਹੁਣ ਜੇ ਗੱਲ ਕਰੀਏ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੀ, ਤੁਹਾਨੂੰ ਕੀ ਲੱਗਦਾ ਕਿ ਕਿੰਨਾ ਕੁ ਪ੍ਰਭਾਵ ਪਾ ਸਕਣਗੇ ਇਹਨਾਂ ਚੋਣਾਂ ਦੇ ਵਿੱਚ?
ਪਹਿਲਾਂ ਤੇ ਜੀ ਜਿਹੜੀ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਬਣਿਆ, ਮੈਂ ਤੇ ਕਈ ਵਾਰ ਸੋਚਦੀ ਹਾਂ ਕਿ ਜਦੋਂ ਬੰਦਾ ਫਿਸਲ ਜਾਂਦਾ ਨਾ ਜੀ, ਤੇ ਉਹ ਇੱਧਰ ਉੱਧਰ ਤਿਨਕੇ ਫੜਦਾ ਫਿਰਦਾ, ਕਹਿੰਦਾ ਡੁੱਬਦੇ ਨੂੰ ਤਿਨਕੇ ਦਾ ਸਹਾਰਾ। ਹੁਣ ਜਿਹੜੇ ਇਹਨਾਂ ਦੇ ਲੀਡਰ ਹੈ, ਉਹ ਇਹ ਦੇਖ ਲਓ, ਇਕੱਲੇ ਲੀਡਰ ਲੀਡਰ ਹੀ ਹੈ, ਪਾਰਟੀ ਕਿੱਥੇ ਹੈ?
ਜਿਹਦੀ ਪਾਰਟੀ ਨਾ ਹੋਵੇ, ਜਿਹਦਾ ਕੋਈ ਆਧਾਰ ਨਾ ਹੋਵੇ, ਲੋਕ ਕਿਉਂ ਉਹਦੇ ਪਿੱਛੇ ਜਾਣਗੇ ਜੀ? ਲੋਕ ਸਿਆਣੇ ਹੈ, ਲੋਕੀ ਸੂਝਵਾਨ ਹੈ। ਇਹਨਾਂ ਦਾ ਆਧਾਰ ਹੈ ਕਿੱਥੇ ਜੇ? ਇਹਨਾਂ ਨੇ ਜੇ ਕੋਈ ਨਾਂ ਵੀ ਅਨਾਉਂਸ ਕੀਤੇ ਹੈ ਤੇ ਇੱਕ ਇੱਕ ਫੜ ਕੇ ਕਿਸੇ ਨਾ ਕਿਸੇ ਥਾਂ ਉੱਤੇ ਅਨਾਉਂਸ ਕਰਤਾ। ਦੇਖੋ, ਪਾਰਟੀਆਂ ਜਿਹੜੀਆਂ ਉਹ ਇੱਕ ਰਾਤ ਇੱਕ ਦਿਨ ਵਿੱਚ ਨਹੀਂ ਬਣਦੀਆਂ। ਪਾਰਟੀਆਂ ਬੜਾ ਲੰਬਾ ਸਮਾਂ ਲੈਂਦੇ ਆ ਹੋਂਦ ਵਿੱਚ ਆਉਣ ਲਈ। Shiromani Akali Dal 1920 ਤੋਂ ਲੈ ਕੇ ਚੱਲਦਾ ਰਿਹਾ ਜੀ, ਜਿਹਦਾ ਕੁਰਬਾਨੀਆਂ ਦਾ ਇਤਿਹਾਸ ਹੈ, ਜਿਹਨੇ ਲੋਕਾਂ 'ਚ ਬੜੀਆਂ ਮੱਲਾਂ ਮਾਰੀਆਂ, ਐਮਰਜੈਂਸੀ ਵਰਗੇ ਮੋਰਚੇ ਲੜੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੋਂਦ ਵਿੱਚ ਲਿਆਉਣ ਵਾਸਤੇ ਵੱਡੇ ਵੱਡੇ ਮੋਰਚੇ ਲਾਏ। ਤੇ ਜਿੱਥੇ ਵੀ ਕਿਤੇ ਮਨੁੱਖਤਾ ਦਾ ਘਾਣ ਹੋਇਆ, ਜਿੱਥੇ ਵੀ ਕਿਤੇ ਮਨੁੱਖਤਾ ਦੀ ਪੀੜਾ ਹੋਈ, Shiromani Akali Dal ਨੇ ਹਿੱਕ ਡਾਹ ਕੇ ਲੜਾਈ ਲੜੀ ਤੇ ਹਮੇਸ਼ਾ ਹੀ ਲੋਕਾਂ ਨਾਲ ਖਲੋਤੇ ਹੈ, ਭਾਵੇਂ ਉਹ ਦੇਸ਼ ਵਿੱਚ ਹੈ, ਭਾਵੇਂ ਉਹ ਵਿਦੇਸ਼ ਵਿੱਚ ਹੈ, ਭਾਵੇਂ ਉਹ ਸਟੇਟ ਵਿੱਚ ਹੈ, ਭਾਵੇਂ ਉਹ ਕੋਈ ਦੂਜੀ ਸਟੇਟ ਵਿੱਚ ਹੈ, ਹਰ ਇੱਕ ਦੇ ਨਾਲ ਖਲੋਤੇ ਹੈ। ਤਾਂ Shiromani Akali Dal ਅੱਜ ਕੇਵਲ ਪੰਜਾਬ 'ਚ ਨਹੀਂ, ਹਿੰਦੁਸਤਾਨ 'ਚ ਨਹੀਂ, ਦੁਨੀਆ ਦੇ ਕੋਨੇ-ਕੋਨੇ ਵਿੱਚ ਆਪਣੀ ਪ੍ਰਸਿੱਧੀ ਰੱਖਦੀ ਹੈ ਕਿ ਇਹ ਜਮਾਤ ਲੋਕਾਂ ਦੀ ਹੈ, ਲੋਕਾਂ ਵਿੱਚੋਂ ਪੈਦਾ ਹੋਈ ਹੈ ਤੇ ਲੋਕਾਂ ਵਾਸਤੇ ਸੰਘਰਸ਼ ਕਰਦੀ ਹੈ। ਇਸ ਕਰਕੇ Shiromani Akali Dal ਦਾ ਕੋਈ ਨਾਮ ਹੈ, ਕੋਈ ਇਤਿਹਾਸ ਹੈ। ਜਿਨ੍ਹਾਂ ਪਾਰਟੀਆਂ ਦਾ ਕੋਈ ਇਤਿਹਾਸ ਹੀ ਨਹੀਂ, ਜਿਨ੍ਹਾਂ ਪਾਰਟੀਆਂ ਦੀ ਕੋਈ ਹੋਂਦ ਹੀ ਨਹੀਂ, ਲੋਕ ਉਹਨਾਂ ਨੂੰ ਕੀ ਪ੍ਰਵਾਨ ਕਰਨਗੇ ਜੀ? ਉਹਨਾਂ ਦਾ ਤੇ ਆਪਣਾ ਹੀ ਆਪ ਨਹੀਂ ਅਜੇ ਪਤਾ ਲੱਗਦਾ ਵੀ ਉਹ ਕਿੱਥੇ ਨੇ ਤੇ ਕਿੱਥੇ ਸਟੈਂਡ ਕਰਦੇ।
ਜੀ, ਜਿਵੇਂ ਕਿ ਪਰਮਜੀਤ ਕੌਰ ਖਾਲੜਾ ਜੀ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ ਹੈ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਵੱਲੋਂ, ਤੁਸੀਂ ਕੀ ਸਮਝਦੇ ਹੋ ਕਿ ਉਹਨਾਂ ਨੇ ਇੱਕੋ ਕਾਰਡ ਖੇਡ ਰਹੇ ਖਾਲੜਾ ਮਿਸ਼ਨ ਵਾਲਾ, ਉਸ ਤੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਮੈਂ ਸਤਿਕਾਰ ਕਰਦੀ ਹਾਂ ਖਾਲੜਾ ਸਾਹਿਬ ਦੀ, ਕੁਰਬਾਨੀ ਕੀਤੀ ਹੈ, ਨੋ ਡਾਊਟ ਵੀ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਤੇ ਪਰ ਜੇ ਦੇਖੋ, ਮੈਂ ਉਹਦੇ ਨਿੱਜੀ ਤੇ ਕੁਛ ਨਹੀਂ ਕਹਿਣਾ ਚਾਹੁੰਦੀ, ਕਿਉਂਕਿ ਇੱਕ ਘਰੇਲੂ ਔਰਤ ਹੈ, ਉਹਨੇ ਆਪਣੀ ਪੀੜਾ ਹੰਢਾਈ ਹੈ, ਮੈਂ ਉਹਨਾਂ ਦੇ ਬਾਰੇ ਕੁਛ ਨਹੀਂ ਕਹਿਣਾ ਚਾਹੁੰਦੀ। ਪਰ ਇਹ ਜ਼ਰੂਰ ਕਵਾਂਗੀ ਕਿ ਲੋਕਾਂ ਨੇ ਜਦੋਂ ਵੋਟ ਪਾਉਣਾ ਹੁੰਦਾ, ਉਹ ਇਹ ਦੇਖਦੇ ਹੈ ਕਿ ਜਿਹਨੂੰ ਅਸੀਂ ਵੋਟ ਪਾਉਣਾ ਹੈ ਉਸ ਉਮੀਦਵਾਰ ਦਾ ਲੋਕਾਂ ਵਿੱਚ ਕੀ ਹੁੰਦਾ ਹੈ, ਲੋਕਾਂ ਲਈ ਉਹਨੇ ਕੀਤਾ ਕੀ ਹੈ, ਪੰਜਾਬ ਵਾਸਤੇ ਕੀ ਕੀਤਾ ਜਾਂ ਦੇਸ਼ ਵਾਸਤੇ ਕਿਤੇ ਕਿਸੇ ਸਟੇਟ ਵਿੱਚ ਵੀ ਲੋੜ ਪਈ ਹੈ ਤਾਂ ਉਹਨੇ ਆਪਣੀ ਭੂਮਿਕਾ ਕਿੰਨੀ ਕੁ ਨਿਭਾਈ ਹੈ ਤੇ ਉਹ ਕਿਹੜੀ ਪਾਰਟੀ ਨਾਲ ਸੰਬੰਧਿਤ ਹੈ। ਜੇ ਪਾਰਟੀ ਉੱਤੇ ਲੋਕਾਂ ਨੂੰ ਵਿਸ਼ਵਾਸ ਹੋਏਗਾ, ਜੇ ਪਾਰਟੀ ਦੀ ਸੇਵਾ ਨੂੰ ਲੋਕਾਂ ਨੇ ਜਾਣਦੇ ਹੋਣਗੇ, ਫਿਰ ਵੋਟ ਪਾਉਣਗੇ। ਇਹ ਨਹੀਂ ਕਿ ਕਿਸੇ ਚਲੋ ਇੱਕ ਵਿਅਕਤੀ ਦੀ ਸ਼ਹੀਦੀ ਹੋ ਗਈ, ਕੁਰਬਾਨੀ ਹੋਈ ਹੈ, ਲੋਕ ਉਹਨੂੰ ਜਾਣਦੇ ਹੈ, ਸਤਿਕਾਰ ਦੇਣਾ ਸਾਡਾ ਫਰਜ਼ ਬਣਦਾ ਹੈ। ਪਰ ਵੋਟ ਦੇਣ ਵਾਲੇ ਲੋਕੀ ਬਹੁਤ ਕੁਝ ਸੋਚਦੇ ਆ ਜੀ, ਉਹ ਪਾਰਟੀ ਵੇਖਦੇ ਆ ਕਿ ਕਿਸ ਪਾਰਟੀ ਦਾ ਕੋਈ ਨੁਮਾਇੰਦਾ।
ਜੀ, ਹੁਣ ਜੇ ਗੱਲ ਕਰੀਏ Shiromani Akali Dal ਟਕਸਾਲੀ ਜਿਹੜੀ ਹੁਣੇ ਬਣੀ ਹੈ, ਉਹਨਾਂ ਨੇ ਜਨਰਲ ਜੇ ਜੇ ਸਿੰਘ ਨੂੰ ਉਮੀਦਵਾਰ ਐਲਾਨ ਦਿੱਤਾ ਹੈ, ਤੁਹਾਨੂੰ ਲੱਗਦਾ ਕਿ ਉਹ ਵੀ ਕੋਈ ਪ੍ਰਭਾਵ ਪਾ
ਦੇਖੋ ਪਹਿਲਾਂ ਤੇ ਇਹ ਹੈ ਕਿ ਮੇਰੇ ਖਿਆਲ ਪਟਿਆਲੇ 'ਚ ਹੁਣੇ ਚੋਣ ਲੜ ਕੇ ਆਏ ਹੈ, ਭਾਵੇਂ ਅਕਾਲੀ ਦਲ ਨੇ ਉਤਾਰਿਆ ਸੀ ਮੈਦਾਨ 'ਚ, ਆਪਣੀ ਜ਼ਮਾਨਤ ਤੇ ਬਚਾ ਸਕਦਾ ਸੀ, ਉੱਥੇ ਜ਼ਮਾਨਤ ਹੀ ਜ਼ਬਤ ਹੋ ਗਈ। ਇਹਦਾ ਮਤਲਬ ਕਿ ਉਹਨਾਂ ਨੂੰ ਕੋਈ ਤਜਰਬਾ ਹੀ ਨਹੀਂ ਚੋਣਾਂ ਲੜਨ ਦਾ, ਲੋਕਾਂ 'ਚ ਵਿਚਰਨ ਦਾ, ਲੋਕਾਂ 'ਚ ਉਹਨਾਂ ਦਾ ਕੀ ਹੋਂਦ ਹੋਏਗੀ, ਇਹ ਤੇ ਹੁਣ ਉਹ ਆਏਗਾ ਸਮਾਂ ਤੇ ਫਿਰ ਪਤਾ ਲੱਗੂਗਾ। ਪਰ ਜਿਨ੍ਹਾਂ ਲੋਕਾਂ ਨੇ ਖੜਾ ਕੀਤਾ, ਉਹਨਾਂ ਲੋਕਾਂ ਦੀ ਲੋਕਾਂ ਨੇ ਦੇਖਣੀ ਹੈ ਵੀ ਉਹਨਾਂ ਦੀ ਹੋਂਦ ਕੀ ਹੈ। ਉਹਨਾਂ ਦੀ ਲੋਕਾਂ ਦੇ ਵਿੱਚ ਇਸ ਵੇਲੇ ਇਹ ਤਾਂ ਨਹੀਂ ਕਿ ਦੋ ਬੰਦੇ ਵੱਖਰੇ ਹੋ ਗਏ ਤੇ ਆਪਣੀ ਪਾਰਟੀ ਦਾ ਨਾਂ ਰੱਖ ਲਿਆ। ਅਜੇ ਤਾਂ ਪਾਰਟੀ ਰਜਿਸਟਰ ਵੀ ਨਹੀਂ ਹੋਈ, ਅਜੇ ਤਾਂ ਪਾਰਟੀ ਕਿਤੇ ਆਪਣੀ ਹੋਂਦ ਹੀ ਨਹੀਂ ਰੱਖਦੀ, ਤੇ ਉਹ ਜਿਹੜਾ ਉਹਨੇ ਕੈਂਡੀਡੇਟ ਖੜਾ ਕੀਤਾ ਉਹਦੀ ਕੀ ਹੋਂਦ ਬਣੇਗੀ ਜੇ ਪਾਰਟੀ ਦੀ ਹੋਂਦ ਨਹੀਂ ਤੇ? ਇਸ ਕਰਕੇ ਕੋਈ ਬਹੁਤਾ ਫਰਕ ਨਹੀਂ ਮੇਰੇ ਵਾਸਤੇ।
ਜੀ, ਜੇ ਆਪਾਂ ਗੱਲ ਕਰੀਏ ਕਾਂਗਰਸ ਦੇ ਹੱਟ ਵਿੱਚੋਂ ਨਿਕਲ ਕੇ ਟਕਸਾਲੀ ਵੱਲ ਜਾ ਰਹੇ ਨੇ, ਕੁਝ ਇਦਾਂ ਦਾ, ਉਹ ਕੋਈ ਫਰਕ ਪਾ ਰਿਹਾ ਕਿ ਨਹੀਂ?
ਦੇਖੋ, ਜਿਹੜੇ ਟਕਸਾਲੀ ਬਣੇ ਨਾ, ਵੈਸੇ ਤਾਂ ਟਕਸਾਲੀ ਉਹੀ ਹੁੰਦਾ ਜਿਹੜਾ ਜ਼ਿੰਦਗੀ ਭਰ ਆਪਣੀ ਪਾਰਟੀ ਨਾਲ ਹੀ ਮਰ ਮੁੱਕ ਜਾਏ। ਅਸਲੀ ਉਹ ਟਕਸਾਲੀ ਹੈ ਜਿਹੜਾ ਕਿ ਆਖਰੀ ਦਮ ਤੱਕ ਵੀ ਆਪਣੀ ਪਾਰਟੀ 'ਚ ਕੱਢੇ। ਤੇ ਜਿਹੜੇ ਲੋਕ ਪਹਿਲਾਂ ਹੀ ਬੇਵਫਾਈ ਕਰਕੇ ਜਿੱਥੋਂ ਨਾਮ ਬਣਾਏ, ਜਿੱਥੋਂ ਮੈਂਬਰ ਪਾਰਲੀਮੈਂਟ ਬਣੇ, ਜਿੱਥੋਂ ਮਿਨਿਸਟਰੀਆਂ ਲਈਆਂ, ਜਿੱਥੋਂ ਉਹਨਾਂ ਨੇ ਆਨੰਦ ਲਿਆ, ਕੁਰਬਾਨੀਆਂ ਤੇ ਕੀਤੀਆਂ ਸਾਡੇ ਸਾਥੀ ਨੇ, ਮੈਂ ਨਹੀਂ ਕਹਿੰਦੀ ਕਿ ਸਾਡੇ ਨਾਲ ਰਹੇ ਹੈ, ਸਾਡੇ ਨਾਲ ਪਾਰਟੀ 'ਚ ਕੰਮ ਕਰਦੇ ਰਹੇ ਹੈ, ਪਰ ਪਾਰਟੀ ਦੇ ਵਿੱਚ ਕੰਮ ਕਰਦੇ ਆ ਮਾਣ ਸਨਮਾਨ ਵੀ ਬੜੇ ਲਏ ਆ, ਤੇ ਮਾਣ ਸਨਮਾਨ ਕਰਕੇ ਹੀ ਉਹਨਾਂ ਨੂੰ ਜੇ ਮੌਕਾ ਮਿਲਿਆ ਕੰਮ ਕਰਨ ਦਾ ਤਾਂ ਹੀ ਕਿਤੇ ਲੋਕਾਂ ਦੀ ਹੋਂਦ ਵਿੱਚ ਆਏ ਹੈ। ਤੇ ਜੇ ਲੋਕਾਂ ਵਿੱਚ ਉਹ ਗਏ ਹੈ, ਵਿਚਰੇ ਹੈ, ਤੇ ਇੱਕ Shiromani Akali Dal ਦੇ ਨੁਮਾਇੰਦਿਆਂ ਵਜੋਂ ਵਿਚਰੇ ਹੈ। ਅੱਜ ਜਿਹੜੀ ਗੱਲ ਹੈ, ਅੱਜ ਉਹ ਕਾਂਗਰਸ ਦੇ ਹੱਥਾਂ ਵਿੱਚ ਖੇਡ ਕੇ ਜਦੋਂ ਤੁਰ ਰਹੇ ਹੈ, ਇਹਦਾ ਮਤਲਬ ਲੋਕ ਸਮਝਦੇ ਆ ਕਿ ਇਹ ਕੇਵਲ ਤੇ ਕੇਵਲ ਅਕਾਲੀ ਦਲ ਦਾ ਨੁਕਸਾਨ ਕਰਨ ਵਾਸਤੇ ਤੁਰੇ ਹੈ। ਲੋਕ ਜਿਹੜੇ ਆ ਆਪਣੀ ਪਾਰਟੀ ਨਾਲ ਪਿਆਰ ਕਰਦੇ ਆ, ਕਿਸੇ ਮਨੁੱਖ ਨਾਲ ਨਹੀਂ ਕਰਦੇ। ਇਹ ਜ਼ਰੂਰ ਹੈ ਉਸ ਵਿਅਕਤੀ ਦਾ ਸਤਿਕਾਰ ਕਰਦੇ ਜਿਹੜੇ ਪਾਰਟੀ ਲਈ ਵੀ ਵਫਾਦਾਰ ਹੋਣ, ਲੋਕਾਂ ਲਈ ਵੀ ਵਫਾਦਾਰ ਹੋਣ, ਆਪਣੇ ਵੋਟਰਾਂ ਲਈ ਵੀ ਵਫਾਦਾਰ ਹੋਣ ਤੇ ਇਲਾਕੇ ਵਾਸਤੇ ਵਫਾਦਾਰ ਹੋਣ। ਇਸ ਕਰਕੇ ਮੈਂ ਸਮਝਦੀ ਹਾਂ ਉਹ ਤੇ ਕਾਂਗਰਸ ਹੋਈ ਜਾਂ ਇਹ ਛੋਟੀਆਂ ਛੋਟੀਆਂ ਜਿਹੜੀਆਂ ਪਾਰਟੀਆਂ ਬਣਦੀਆਂ, ਇੱਕੋ ਹੀ ਚੀਜ਼ ਹੈ ਜੀ। ਉਹ ਤੇ ਐਵੇਂ ਵੱਖਰੇ ਵੱਖਰੇ ਥਾਵਾਂ ਦੇ ਉੱਤੇ ਫਿੱਟ ਕਰਦੇ ਆ ਵੀ ਕਿਸੇ ਤਰੀਕੇ ਦੇ ਨਾਲ ਵੋਟ ਨੂੰ ਖੋਰਾ ਲਾਇਆ ਜਾ ਸਕੇ।
ਰਣਜੀਤ ਸਿੰਘ ਬ੍ਰਹਮਪੁਰਾ ਜੀ ਸਾਂਸਦ ਰਹੇ ਨੇ ਉਸੇ ਇਲਾਕੇ ਵਿੱਚ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਉਹਨਾਂ ਦੀ ਹਾਜ਼ਰੀ ਸੰਸਦ ਵਿੱਚ ਵੀ ਨਹੀਂ ਪੂਰੀ ਸਹੀ ਤਰੀਕੇ ਹੋ ਸਕੀ, ਨਾ ਉਹ ਆਵਾਜ਼ ਉਠਾ ਸਕੇ।
ਵੱਡੇ ਭਰਾ ਨੇ ਜੀ, ਸਾਡੇ ਸਾਥੀ ਰਹੇ ਆ, ਮਾੜੇ ਸ਼ਬਦ ਤੇ ਮੈਂ ਕਹਿਣਾ ਨਹੀਂ ਚਾਹੁੰਦੀ, ਪਰ ਜਿਸ ਭਾਵਨਾ ਨਾਲ ਲੋਕੀ ਸਾਨੂੰ ਉੱਥੇ ਭੇਜਦੇ ਆ, ਭਾਵੇਂ ਵਿਧਾਨ ਸਭਾ ਹੋਵੇ ਭਾਵੇਂ ਪਾਰਲੀਮੈਂਟ ਹੋਵੇ, ਸਾਡਾ ਫਰਜ਼ ਬਣਦਾ ਕਿ ਅਸੀਂ ਉਹ ਭੂਮਿਕਾ ਨੂੰ ਚੰਗੀ ਤਰ੍ਹਾਂ ਨਿਭਾਈਏ। ਤੇ ਜੇ ਉਹ ਗਏ ਸੀ, ਮੈਂ ਸਾਰੇ ਇਲਾਕੇ 'ਚ ਜਾ ਕੇ ਦੇਖਿਆ, ਸਾਰੇ ਹਲਕਿਆਂ 'ਚ ਹਰ ਹਲਕੇ ਦੇ ਲੋਕਾਂ ਨੇ ਕਿਹਾ ਕਿ ਜੇ ਉਹ ਗਏ, ਪਹਿਲਾਂ ਤੇ ਨੰਬਰ 1 ਸਾਡੇ ਇਲਾਕੇ ਦੀ ਕੋਈ ਗੱਲ ਉਹਨਾਂ ਨੇ ਜਾ ਕੇ ਉੱਥੇ ਦੱਸੀ ਨਹੀਂ, ਨਾ ਕਿਸੇ ਪਾਸੇ ਜਾ ਕੇ ਉਹਨਾਂ ਨੇ ਸਾਡੀ ਤਕਲੀਫ ਨੂੰ ਉੱਥੇ ਸਰਕਾਰ ਵਿੱਚ ਦੁਹਰਾਇਆ, ਤੇ ਨਾ ਹੀ ਕਦੀ ਉਹ ਇਲਾਕੇ 'ਚ ਵੜੇ।
ਮੈਂ ਬੜੀ ਹੈਰਾਨ ਹੋਈ ਕਿ ਇੱਕ ਪਾਰਲੀਮੈਂਟ ਦਾ ਮੈਂਬਰ ਜਿਹਨੂੰ ਸਾਰੀਆਂ ਸੁਵਿਧਾਵਾਂ ਵੀ ਹੁੰਦੀਆਂ ਤੇ ਜਿਹਨੂੰ ਹੱਕ ਹੁੰਦਾ ਕਿ ਉਹ ਆਪਣੀ ਗੱਲ ਉੱਥੇ ਕਹਿ ਸਕੇ, ਤੇ ਜੇ ਉਹ ਆਪਣੇ ਹਲਕੇ ਵਿੱਚ 5 ਸਾਲ ਵਿਚਰੇਗਾ ਨਹੀਂ ਤੇ ਦੱਸੋ ਲੋਕਾਂ ਨੇ ਵੋਟ ਪਾ ਕੇ ਕੀ ਕਰਨੀ? ਸੋ ਲੋਕੀ ਮਾਣ ਨਾਲ ਕਹਿ ਰਹੇ ਆ ਕਿ ਬੀਬੀ ਜੀ, ਸਾਨੂੰ ਆਸ ਹੈ ਕਿ ਤੁਸੀਂ ਜਿਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਪੂਰੇ ਯਤਨਾਂ ਨਾਲ ਕੰਮ ਕੀਤਾ, ਸੁਹਿਰਦਤਾ ਨਾਲ ਕੰਮ ਕੀਤਾ, ਵਿਧਾਨ ਸਭਾ 'ਚ ਕੀਤਾ, ਸਮਾਜ ਵਿੱਚ ਕੀਤਾ, ਸਾਨੂੰ ਪੂਰੀਆਂ ਆਸਾਂ ਹਨ ਤੁਹਾਡੇ ਤੋਂ ਕਿ ਤੁਸੀਂ ਜਾ ਕੇ ਸਾਡੀ ਆਵਾਜ਼ ਉਠਾਓਗੇ, ਸਾਡੀਆਂ ਮੁਸ਼ਕਲਾਂ ਨੂੰ ਹੱਲ ਕਰੋਗੇ। ਸੋ ਮੈਂ ਵੀ ਆਪਣੀ ਵਚਨਬੱਧਤਾ ਕਰਾਂਗੀ ਇਲਾਕੇ ਦੇ ਲੋਕਾਂ ਨਾਲ, ਪੰਜਾਬ ਦੇ ਲੋਕਾਂ ਨਾਲ ਤੇ ਆਪਣੀ ਲੀਡਰਸ਼ਿਪ ਦੇ ਨਾਲ ਕਿ ਜਿੰਨੀ ਮੇਰੇ ਕੋਲੋਂ ਵੱਧ ਤੋਂ ਵੱਧ ਯਤਨ ਹੋ ਸਕੇ ਓਨੇ ਕਰਕੇ ਮੈਂ ਇਹਨਾਂ ਦੀਆਂ ਭਾਵਨਾਵਾਂ ਤੇ ਖਰਾ ਉਤਰਾਂਗੀ।
ਜਿਸ ਤਰ੍ਹਾਂ ਕਿ ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਕਾਂਗਰਸ ਇਸ ਹਿਸਾਬ ਨਾਲ ਮੁੱਖ ਵਿਰੋਧੀ ਤੌਰ ਤੇ ਆ ਰਹੀ ਹੈ। ਕਾਂਗਰਸ ਨੇ ਹਾਲੇ ਉਮੀਦਵਾਰ ਐਲਾਨ ਨਹੀਂ ਕੀਤਾ, ਜਸਬੀਰ ਸਿੰਘ ਡਿੰਪਾ ਤੇ ਹੋਰਾਂ ਦੀ ਗੱਲ ਚੱਲਦੀ ਹੈ। ਕੀ ਲੱਗਦਾ ਕਿ ਕਿਹੜਾ ਕੈਂਡੀਡੇਟ ਉਤਾਰਨਗੇ ਤੇ ਕਿਹਨੂੰ ਤੁਸੀਂ ਹਰਾ ਸਕੋਗੇ?
ਦੇਖੋ ਜੀ, ਉਸ ਪਾਰਟੀ ਨੇ ਜਿਹਨੂੰ ਉਤਾਰਨਾ ਉਤਾਰੇ, ਇਹ ਉਹਨਾਂ ਦੀ ਪਾਰਟੀ ਦਾ ਫੈਸਲਾ। ਮੈਂ ਕੀ ਕਹੂੰਗੀ ਕਿ ਜੇ ਇਹਨੂੰ ਉਤਾਰਨਗੇ, ਇਹਨੂੰ ਉਤਾਰਨਗੇ, ਮੈਂ ਤਾਂ ਕੁਛ ਨਹੀਂ ਕਹਿ ਸਕਦੀ। ਮੇਰੀ ਪਾਰਟੀ ਨੇ ਜ਼ਿੰਮੇਵਾਰੀ ਲਾਈ ਹੈ, ਮੈਂ ਆਪਣੀ ਜ਼ਿੰਮੇਵਾਰੀ ਕਰਨੀ ਹੈ ਔਰ ਲੋਕਾਂ ਨੂੰ ਨਾਲ ਲੈ ਕੇ ਮੈਂ ਆਪਣੀ ਕਾਮਯਾਬੀ ਕਰਾਂ, ਇਹ ਮੇਰਾ ਇੱਕ ਮਿਸ਼ਨ ਹੈ। ਕਾਂਗਰਸ ਜਿਹਨੂੰ ਮਰਜ਼ੀ ਉਤਾਰ ਦੇਵੇ ਮੈਦਾਨ ਵਿੱਚ, ਮੈਨੂੰ ਕੋਈ ਇਹ ਚਿੰਤਾ ਨਹੀਂ, ਕਿਉਂਕਿ ਅਸੀਂ ਤੇ ਲੜਾਈ ਲੜਨੀ ਹੈ ਤੇ ਲੜਾਈ ਲੜਾਂਗੇ ਵੀ। ਤੇ ਮੈਨੂੰ ਲੋਕਾਂ ਤੇ ਵਿਸ਼ਵਾਸ ਹੈ ਕਿ ਲੋਕਾਂ ਦੀ ਜਿਹੜੀ ਅੱਜ ਦਾ ਮਨ ਬਣਿਆ ਹੋਇਆ ਕਿ ਜਿਹੜਾ ਗੁੰਮਰਾਹਕੁਨ ਪ੍ਰਚਾਰ ਪਹਿਲਾਂ ਕਾਂਗਰਸ ਨੇ ਕੀਤਾ ਸੀ, ਜਿਹੜਾ ਲੋਕਾਂ ਦੇ ਨਾਲ ਝੂਠੇ ਵਾਅਦੇ ਕੀਤੇ ਸੀ, ਜਿਸ ਕਾਂਗਰਸ ਨੇ ਸ਼੍ਰੀ ਅਕਾਲ ਤਖਤ ਸਾਹਿਬ ਵਰਗੀ ਸੰਸਥਾ ਨੂੰ ਢਾਇਆ ਸੀ, ਹਰਿਮੰਦਰ ਸਾਹਿਬ 'ਚ ਗੋਲੀਆਂ ਚਲਾਈਆਂ ਸੀ, 84 ਦਾ ਕਤਲੇਆਮ ਕੀਤਾ ਸੀ, ਨਸਲਕੁਸ਼ੀ ਕੀਤੀ ਸੀ, ਲੋਕ ਉਹ ਤੋਂ ਬਹੁਤ ਪੀੜਤ ਹੈ। ਤੇ ਲੋਕੀ ਇਹ ਮਹਿਸੂਸ ਕਰਦੇ ਹੈ ਕਿ ਪਿਛਲੀ ਸਰਕਾਰ ਜਿਹੜੀ ਬਣੀ ਹੈ ਕਾਂਗਰਸ ਦੀ, ਉਦੋਂ ਸਾਡੇ ਪ੍ਰਚਾਰ ਵਿੱਚ ਇੰਨਾ ਕੁ ਝੂਠ ਕੁਫਰ ਤੋਲਿਆ ਗਿਆ ਕਾਂਗਰਸ ਵੱਲੋਂ ਕਿ ਸਾਡੇ ਕੁਝ ਲੋਕ ਵਿਚਾਰੇ ਗੁੰਮਰਾਹ ਵੀ ਹੋ ਗਏ। ਕੁਝ NRI ਭਰਾਵਾਂ ਨੇ ਇੰਨਾ ਕੁ ਉੱਥੋਂ ਪ੍ਰਚਾਰ ਨੈਗੇਟਿਵ ਕਰ ਦਿੱਤਾ, ਜਿਹਦੇ ਨਾਲ ਐਸੇ ਮੁੱਦੇ ਬਣਾ ਦਿੱਤੇ ਜਿਨ੍ਹਾਂ ਮੁੱਦਿਆਂ ਤੋਂ Shiromani Akali Dal ਕੋਹਾਂ ਦੂਰ ਸੀ, ਕੋਈ ਉਹਨਾਂ ਸੰਬੰਧ ਨਹੀਂ ਸੀ। ਲੇਕਿਨ ਫਿਰ ਵੀ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਕੋਈ ਕਹਿੰਦੇ ਜਿੱਦਾਂ ਲੇਲਾ ਫੜਿਆ ਜਾਵੇ ਤੇ ਉਹ ਕਹਿੰਦੇ ਕੋਈ ਇੱਕ ਨੇ ਕਹਿਤਾ ਇਹ ਕੁੱਤਾ ਕਿੱਥੇ ਲਈ ਜਾਂਦਾ ਹੈ, ਉਹ ਦੂਜੇ ਨੇ ਕਹਿਤਾ ਇਹ ਕੁੱਤਾ ਕਿੱਥੇ ਲਈ ਜਾਂਦਾ। ਉਹ ਜਦੋਂ 10 ਕੁ ਬੰਦਿਆਂ ਨੇ ਕਹਿਤਾ ਉਹਨੇ ਛੱਡ ਦਿੱਤਾ, ਉਹਨੇ ਸੋਚਿਆ ਸੱਚੀ ਵਿੱਚ ਕੁੱਤਾ ਹੀ ਹੈ ਖਰੇ। ਸੋ ਇਸ ਕਰਕੇ ਜਦੋਂ ਕਈ ਵਾਰੀ ਗੱਲ ਐਸੀ ਹੁੰਦੀ ਹੈ ਕਿ ਵਾਰ-ਵਾਰ ਵਾਰ-ਵਾਰ ਕਹੀ ਜਾਵੇ, ਲੋਕਾਂ ਦੇ ਮਨ 'ਚ ਵਸ ਜਾਂਦਾ, ਇੱਕ ਸ਼ੱਕ ਪੈਦਾ ਹੁੰਦਾ ਵੀ ਸ਼ਾਇਦ ਕਿਤੇ ਸੱਚੀ ਨਾ ਹੋਵੇ। ਸੋ ਇਸ ਕਰਕੇ ਹੁਣ ਲੋਕ ਸਮਝ ਗਏ ਹੈ ਕਿ ਜਿਨ੍ਹਾਂ ਲੋਕਾਂ ਨੇ ਗੱਲਾਂ ਕੀਤੀਆਂ ਸੀ ਕਾਂਗਰਸ ਨੇ, ਉਹਨੇ ਬੜਾ ਕੁਝ ਕੀਤਾ। ਬਰਗਾੜੀ 'ਚ ਪਹਿਲਾਂ ਇਹਨਾਂ ਨੂੰ ਬਿਠਾ ਤੇ ਫਿਰ ਕਰੋੜਾਂ ਰੁਪਏ ਇਕੱਠੇ ਕਰ ਲਏ। ਉਦੋਂ ਚੋਣਾਂ ਸੀਗੀਆਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ ਦੀਆਂ, ਉਦੋਂ ਡਰਾਮਾ ਕਰ ਦਿੱਤਾ।
ਹੁਣ ਉਠਾ ਦਿੱਤਾ ਤੇ ਹੁਣ ਫੇਰ ਚੋਣਾਂ ਆਈਆਂ ਤੇ ਕਈ ਤਰ੍ਹਾਂ ਦੀਆਂ ਗੱਲਾਂ ਕਰਦੇ। ਇਸ ਕਰਕੇ ਮੇਰਾ ਖਿਆਲ ਹੈ ਕਿ ਲੋਕੀ ਹੁਣ ਸੂਝਵਾਨ ਹੈ, ਸਿਆਣੇ ਹੈ, ਹਰ ਗੱਲ ਨੂੰ ਸਮਝਦੇ ਹੈ, ਉਹ ਇਹਨਾਂ ਭੁਲੇਖੇ 'ਚ ਨਹੀਂ ਪੈਣਗੇ।
ਪੰਜਾਬ 'ਚ 13 ਸੀਟਾਂ, ਕਿੰਨੀਆਂ ਸੀਟਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਲੈ?
ਦੇਖੋ, ਜਿਸ ਤਰ੍ਹਾਂ ਦੇ ਤੇ ਹਾਲਾਤ ਬਣ ਰਹੇ ਹੈ, ਜਿਵੇਂ ਕਾਂਗਰਸ ਤੋਂ ਲੋਕਾਂ ਦਾ ਵਿਸ਼ਵਾਸ ਟੁੱਟਾ ਹੈ ਤੇ ਸ਼੍ਰੋਮਣੀ ਅਕਾਲੀ ਦਲ 'ਚ ਫਿਰ ਭਰੋਸਾ ਪੈਦਾ ਹੋ ਰਿਹਾ ਹੈ, ਤੇ ਪਿਛਲੀ ਸਰਕਾਰ ਦਾ ਤੇ ਹੁਣ ਦੇ 2 ਸਾਲ ਦੀ ਸਰਕਾਰ ਦਾ ਜੋ ਮੁਕਾਬਲਾ ਕਰਦੇ ਹੈ ਤੇ ਲੋਕੀ ਮਹਿਸੂਸ ਕਰਦੇ ਹੈ ਕਿ ਸਾਨੂੰ ਮੁੜ ਕੇ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਉਣੀ ਹੈ ਤੇ ਦੇਸ਼ ਦੀ ਸਰਕਾਰ ਵੀ ਉਹ ਹੋਵੇ ਜਿਹੜੀ ਸਟਰੋਂਗ ਪ੍ਰਧਾਨ ਮੰਤਰੀ ਹੋਵੇ, ਦੇਸ਼ ਦੀ ਸਰਕਾਰ ਉਹ ਹੋਵੇ ਜਿਹੜੀ ਡਿਵੈਲਪਮੈਂਟ ਕਰੇ, ਦੇਸ਼ ਦੀ ਸਰਕਾਰ ਉਹ ਹੋਵੇ ਜਿਹੜੀ ਇਕੋਨੋਮੀ ਨੂੰ ਠੀਕ ਕਰੇ, ਦੇਸ਼ ਦੀ ਸਰਕਾਰ ਉਹ ਹੋਵੇ ਜਿਹੜੀ ਨੌਜਵਾਨਾਂ ਨੂੰ ਰੁਜ਼ਗਾਰ ਦੇਵੇ, ਦੇਸ਼ ਦੀ ਸਰਕਾਰ ਉਹ ਹੋਵੇ ਜਿਹੜੀਆਂ ਸਾਡੇ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕਰ ਸਕੇ ਔਰ ਬਾਹਰਲੇ ਮੁਲਕਾਂ ਦਾ ਸਹਿਯੋਗ ਲੈ ਸਕੇ ਤੇ ਆਪਣਾ ਨਾਂ ਦੁਨੀਆ 'ਚ ਚਮਕਾ ਸਕੇ। ਅੱਜ ਮੈਨੂੰ ਲੱਗਦਾ ਹੈ ਕਿ ਲੋਕ ਕਾਹਲੇ ਪਏ ਹੈ ਕਿ ਅਸੀਂ ਵੱਧ ਤੋਂ ਵੱਧ, ਦੇਖੋ ਮੈਂ ਕਹਿ ਦੇਵਾਂ 13 ਦੀਆਂ 13, ਵੱਧ ਤੋਂ ਵੱਧ ਮੈਨੂੰ ਲੱਗਦਾ ਹੈ ਕਿ ਕੋਈ ਇੱਕਾ ਦੁੱਕਾ ਸੀਟਾਂ ਉਹ ਲਿਜਾ ਸਕਦੇ ਆ, ਪਰ ਲੋਕਾਂ ਦਾ ਮਨ ਜਿਹੜਾ ਇਸ ਵੇਲੇ ਬਣਿਆ ਹੋਇਆ ਕਿ ਅਸੀਂ ਮੁੜ ਕੇ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਸਰਕਾਰ ਵੀ ਬਣਾਉਣੀ ਹੈ ਤੇ ਦੇਸ਼ ਦੀ ਸਰਕਾਰ ਦੀ ਕਮਾਂਡ Narendra Modi ਜੀ ਦੇ, ਪ੍ਰਧਾਨ ਮੰਤਰੀ ਜੀ ਦੇ ਹੱਥ 'ਚ ਮੁੜ ਕੇ ਹੋਵੇ, ਇਸ ਕਰਕੇ ਉਹਨਾਂ ਨੇ ਆਪਣਾ ਮਨ ਬਣਾਇਆ ਹੋਇਆ।
ਆਖਰੀ ਸਵਾਲ, ਦੋ ਵਾਰੀ ਸ਼੍ਰੋਮਣੀ ਅਕਾਲੀ ਦਲ ਪਿਛਲੀ ਵਾਰ ਜਿੱਤ ਚੁੱਕਿਆ, ਹੈਟ੍ਰਿਕ ਬਣੇਗੀ?
ਬਿਲਕੁਲ ਬਣੇਗੀ ਜੀ। ਮੇਰਾ ਖਿਆਲ ਹੈ ਕਿ ਆਉਣ ਵਾਲੇ ਸਮੇਂ 'ਚ ਲੋਕੀ ਗੁੰਮਰਾਹ ਹੀ ਨਹੀਂ ਹੋਣਗੇ। ਆਉਣ ਵਾਲੇ ਸਮੇਂ 'ਚ ਲੋਕੀ ਮਾਣ ਨਾਲ ਕਿਹਾ ਕਰਨਗੇ ਕਿ ਅਸੀਂ ਸਰਕਾਰ ਮੁੜ ਕੇ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਬਣਾਉਣੀ।
ਤੇ ਤੁਸੀਂ ਦੇਖਿਆ ਕਿ bibi jagir kaur ਜੀ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਇੱਕਾ ਦੁੱਕਾ ਸੀਟਾਂ ਨੂੰ ਛੱਡ ਕੇ ਸਾਰੀਆਂ ਸੀਟਾਂ ਜਿੱਤਣਗੀਆਂ ਤੇ ਉਸ ਤੋਂ ਇਲਾਵਾ ਜੇ Khadur sahib ਦੀ ਗੱਲ ਕੀਤੀ ਜਾਵੇ ਤੇ ਉਹ ਹੈਟ੍ਰਿਕ ਜ਼ਰੂਰ ਬਣਾਉਣਗੇ। ਕੈਮਰਾਮੈਨ ਨਿਖਿਲ ਸ਼ਰਮਾ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, Daily Post Punjabi, ਕਪੂਰਥਲਾ।
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।